Dharminder Deol ਦੇ ਉਸ ਘਰ ਦੇ ਵਿੱਚ ਮੌਜੂਦ ਹਾਂ ਜਿੱਥੇ ਅੱਜ ਵੀ ਉਹਨਾਂ ਦਾ ਪਰਿਵਾਰ ਵੱਸਦਾ ਹੈ। ਉਹਨਾਂ ਦੀ ਚਾਚੀ ਜੀ, ਉਹਨਾਂ ਦੇ ਚਚੇਰੇ ਭਰਾ, ਉਹਨਾਂ ਦੀ ਪੂਰੀ ਫੈਮਿਲੀ, ਜਿੰਨੇ ਕੁ ਵੀ ਅੱਜ ਇਸ ਪਰਿਵਾਰ ਦੇ ਵਿੱਚ ਜੀ ਬਚੇ ਨੇ, ਉਹ ਧਰਮਿੰਦਰ ਦੀਆਂ ਯਾਦਾਂ ਸਾਂਝੀਆਂ ਕਰ ਰਹੇ ਨੇ। ਦਿਓਲ ਫੈਮਿਲੀ ਦੇ ਕੋਲ ਅੱਜ ਅਸੀਂ ਮੌਜੂਦ ਹਾਂ। ਸੋ ਇਹ ਬਜ਼ੁਰਗ ਚਾਚੀ ਜੀ ਨੇ, ਨੱਬੇ ਸਾਲ ਦੀ ਇਹਨਾਂ ਦੀ ਉਮਰ ਹੋ ਚੁੱਕੀ ਹੈ।
ਹਾਂ ਜੀ, ਉਹ ਤਾਂ ਠੀਕ ਹੈ, ਜਾਣੀ ਉਹਨੇ ਪਿੰਡ ਬਾਰੇ ਜੇ ਕੋਈ ਬਣਾਉਣ ਦਾ ਨਾਂ ਉਹਨਾਂ ਦਾ ਹੀ ਰਹਿਣਾ ਜੀ।
ਅੱਛਾ।
ਉਹਦੇ ਜਵਾਕ ਆਉਂਦੇ, ਸੰਨੀ ਦਿਓਲ ਨਹੀਂ ਆਉਂਦੇ। ਨਾ ਜੀ, ਸਾਨੂੰ ਸਾਫ ਤਾਂ ਕਾਹਦੀ ਦੇਣੀ ਆ, ਸਾਨੂੰ ਖੱਤੇ ਦਿੱਤੇ ਮਾਮਲੇ ਤੇ ਵੀ ਨਹੀਂ ਅਸੀਂ ਖਾਂਦੇ ਜੀ, ਅਸੀਂ ਨਹੀਂ ਮਾਮਲਾ ਨਹੀਂ ਜੀ ਲੈਂਦਾ।
ਅੱਛਾ। ਅੱਛਾ, ਕੋਰਟ ਕਿ ਉਹਨਾਂ ਨੇ ਆਪਣੇ ਪੁਰਖਿਆਂ ਦੀ ਜਿਹੜੀ ਜਾਇਦਾਦ ਸੀ, ਆਪਣੇ ਪਰਿਵਾਰ ਤੁਹਾਡੇ ਜਾਣੀ ਕਿ ਨਾਮ ਕਰ ਦਿੱਤੀ, ਇਹ ਗੱਲ ਸੱਚ ਹੈ?
ਤੇ ਉਹ ਆਉਂਦੇ ਰਹੇ, ਇਹਨਾਂ ਦੀਆਂ ਭੈਣਾਂ ਆਉਂਦੀਆਂ ਰਹੀਆਂ, ਪਰ ਪੰਜਾਬ ਦੇ ਹਾਲਾਤਾਂ ਕਰਕੇ ਨਹੀਂ ਆਏ।
ਹੂੰ। ਹੂੰ।
ਪਰ ਇਹਨਾਂ ਨੇ ਇਸ ਘਰ ਚੋਂ ਲਿਆ ਨਹੀਂ, ਕੋਈ ਮਾਮਲਾ ਨਹੀਂ ਲਿਆ। ਤੇ ਉਸ ਤੋਂ ਬਾਅਦ ਅਸੀਂ ਸਾਂਝ ਦੇ ਵਿੱਚ ਹੀ ਹਾਂ ਤੇ ਇਹਨਾਂ ਨੇ ਜ਼ਮੀਨ ਸ਼ਿੰਗਾਰਾ ਸਿੰਘ ਨੂੰ ਲਿਖਾਤੀ ਸੀ।
ਹੂੰ। ਹੂੰ। ਅ, ਤੁਸੀਂ ਮਤਲਬ ਤਿੰਨ ਭਰਾ ਸੀ ਉਹਨਾਂ ਦੇ ਚਾਚੇ ਦੇ।